ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਦਿਨ ਦੀ ਬੜੀ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਬੜੀ ਚਰਚਾ ਦੇ ਵਿੱਚ ਰਿਹਾ ਹੋਵੇਗਾ, ਤੁਸੀਂ ਵੀ ਸੁਣਿਆ ਹੋਵੇਗਾ ਕਿ ਨਿਆਂ ਪ੍ਰਣਾਲੀ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ। ਉਹ ਤਬਦੀਲੀਆਂ ਅੱਜ ਤੋਂ ਲਾਗੂ ਹੋ ਚੁੱਕੀਆਂ ਨੇ। ਜੀ ਹਾਂ, ਆਈਪੀਸੀ ਦੀ ਧਾਰਾ, ਅਕਸਰ ਹੀ ਆਪਾਂ ਸੁਣਦੇ ਹਾਂ ਕਿ ਆਈਪੀਸੀ ਦੀ ਧਾਰਾ ਫਲਾਣੇ ਦੇ ਤਹਿਤ ਪਰਚਾ ਦਰਜ ਹੋ ਗਿਆ, ਆਈਪੀਸੀ ਦੀ ਧਾਰਾ ਫਲਾਣੇ ਦੇ ਤਹਿਤ ਸਜ਼ਾ ਹੋਏਗੀ ਜਾਂ ਪਰਚਾ ਦਰਜ ਹੋਇਆ। ਉਹ ਸਾਰੀਆਂ ਧਾਰਾਵਾਂ ਦੇ ਵਿੱਚ ਕੁਝ ਚੇਂਜਸ ਮੁਲਕ ਦੀ ਸਰਕਾਰ ਨੇ ਕੀਤੀ ਹੈ। ਇਹਦੇ ਪਿੱਛੇ ਹਵਾਲਾ ਇਹ ਦਿੱਤਾ ਜਾ ਰਿਹਾ ਸੀਗਾ ਕਿ ਬਹੁਤ ਪੁਰਾਣਾ ਇਹ ਕਾਨੂੰਨ ਚੱਲਦੇ ਆ ਰਹੇ ਨੇ, ਇਹਨਾਂ ਕਾਨੂੰਨਾਂ ਦੇ ਵਿੱਚ ਤਬਦੀਲੀਆਂ ਦੀ ਜ਼ਰੂਰਤ ਸੀ, ਇਸ ਕਰਕੇ ਇਹ ਕਾਨੂੰਨ ਬਦਲਣੇ ਬੜੇ ਜ਼ਰੂਰੀ ਸੀ। ਧਾਰਾਵਾਂ ਦੇ ਤਹਿਤ ਇਹ ਕਾਨੂੰਨ ਬਦਲਣੇ ਬੜੇ ਜ਼ਰੂਰੀ ਸੀ, ਜਿਸ ਦਾ ਕੁਝ ਵਿਰੋਧੀ ਧਿਰਾਂ ਵੱਲੋਂ ਇਤਰਾਜ਼ ਵੀ ਜਤਾਇਆ ਗਿਆ, ਕੁਝ ਲੋਕਾਂ ਵੱਲੋਂ ਇਤਰਾਜ਼ ਵੀ ਜਤਾਇਆ ਗਿਆ ਕਿ ਇੰਨੇ ਵੱਡੀ ਤਬਦੀਲੀਆਂ ਦੀ ਜ਼ਰੂਰਤ ਨਹੀਂ ਸੀ ਜਿੰਨੀਆਂ ਵੱਡੀਆਂ ਤਬਦੀਲੀਆਂ ਜਿਹੜੀਆਂ ਮੁਲਕ ਦੀ ਸਰਕਾਰ ਨੇ ਕੀਤੀਆਂ। ਖੈਰ, ਇਹ ਹੁਣ ਭਾਰਤ ਵਿੱਚ ਤਬਦੀਲੀਆਂ ਜਿਹੜੀਆਂ ਉਹ ਲਾਗੂ ਹੋ ਚੁੱਕੀਆਂ ਨੇ। ਕੀ ਕੀ ਇਹ ਤਬਦੀਲੀਆਂ ਕੀਤੀਆਂ ਗਈਆਂ ਨੇ, ਕੀ ਧਾਰਾਵਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਨੇ, ਸਜ਼ਾ ਦੇ ਪ੍ਰਾਵਧਾਨ ਦੇ ਵਿੱਚ ਕੀ ਤਬਦੀਲੀਆਂ ਨੇ, ਜਿਹੜੇ ਕੋਰਟ ਕਚਹਿਰੀਆਂ ਦੇ ਵਿੱਚ ਕੇਸ ਲੱਗਦੇ ਨੇ ਉਹਨਾਂ ਦਾ ਕੀ ਅਸਰ ਪਊਗਾ, ਇਹ ਤਮਾਮ ਜਾਣਕਾਰੀ ਹਰ ਮੁਲਕ ਦੇ ਬਾਸ਼ਿੰਦੇ ਨੂੰ ਹੋਣੀ ਜ਼ਰੂਰੀ ਹੈ। ਖਾਸ ਤੌਰ ਤੇ ਪੰਜਾਬੀਆਂ ਨੂੰ ਇਸ ਸਾਰੇ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਹੈ। ਇੱਕ ਇੱਕ ਕਰਕੇ ਤੁਹਾਨੂੰ ਪਹਿਲਾਂ ਦੱਸ ਦਿੰਦੇ ਹਾਂ ਕਿ ਕੀ ਕੀ ਤਬਦੀਲੀਆਂ ਕੀਤੀਆਂ ਗਈਆਂ ਨੇ ਔਰ ਉਸ ਦਾ ਫਰਕ ਕੀ ਪਏਗਾ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ, ਆਈਪੀਸੀ ਯਾਨੀ ਕਿ ਇੰਡੀਅਨ ਪੈਨਲ ਕੋਡ ਨੂੰ ਬਦਲ ਕੇ ਬੀਐਨਐਸ ਯਾਨੀ ਕਿ ਭਾਰਤੀ ਨਿਆਂ ਸੰਹਿਤਾ ਜਿਹੜੀ ਹੈ ਉਹ ਬਣਾ ਦਿੱਤੀ ਗਈ ਹੈ। ਹੁਣ ਬਦਲਿਆ ਦੇਸ਼ ਦਾ ਕਾਨੂੰਨ ਹੈ ਔਰ ਇਸ ਦੇ ਵਿੱਚ ਜਿਹੜੀਆਂ ਧਾਰਾਵਾਂ ਬਦਲੀਆਂ ਗਈਆਂ ਨੇ ਉਹ ਕੀ ਕੀ ਧਾਰਾਵਾਂ ਬਦਲੀਆਂ ਗਈਆਂ ਨੇ। ਸਭ ਤੋਂ ਪਹਿਲਾਂ ਆਈਪੀਸੀ ਦੀ ਧਾਰਾ ਤਿੰਨ ਸੌ ਦੋ ਦੋ ਨੂੰ ਬਦਲ ਦਿੱਤਾ ਗਿਆ, ਹੁਣ ਬੀਐਨਐਸ ਇੱਕ ਸੌ ਤਿੰਨ ਦੀ ਧਾਰਾ ਲੱਗੇਗੀ। ਇਰਾਦਾ ਕਤਲ ਦੀ ਸਜ਼ਾ ਪਹਿਲਾਂ ਆਈਪੀਸੀ ਦੀ ਧਾਰਾ ਤਿੰਨ ਸੌ ਸੱਤ ਲੱਗਦੀ ਸੀ, ਹੁਣ ਬੀਐਨਐਸ ਦੀ ਇੱਕ ਸੌ ਨੌ ਦੀ ਧਾਰਾ ਲੱਗੇਗੀ। ਗੈਂਗ ਰੇਪ ਪਹਿਲਾਂ ਆਈਪੀਸੀ ਤਿੰਨ ਸੌ ਛਿਹੱਤਰ ਡੀ ਲੱਗਦਾ ਸੀ, ਹੁਣ ਬੀਐਨਐਸ ਸੱਤਰ ਬਟੇ ਇੱਕ ਦੀ ਧਾਰਾ ਲੱਗੇਗੀ। ਧੋਖਾਧੜੀ ਪਹਿਲਾਂ ਆਈਪੀਸੀ ਚਾਰ ਸੌ ਵੀਹ, ਹੁਣ ਬੀਐਨਐਸ ਤਿੰਨ ਸੌ ਅਠਾਰਾਂ। ਮਾਨਹਾਨੀ ਸਜ਼ਾ ਪਹਿਲਾਂ ਆਈਪੀਸੀ ਚਾਰ ਸੌ ਨੜਿਨਵੇਂ, ਹੁਣ ਬੀਐਨਐਸ ਤਿੰਨ ਸੌ ਛਪੰਜਾ। ਸੋ ਇਹ ਕੁਝ ਤਬਦੀਲੀਆਂ ਨੇ ਜਿਹੜੀਆਂ ਇਹ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਅਦਾਲਤੀ ਪ੍ਰਕਿਰਿਆ ਦੇ ਵਿੱਚ ਵੀ ਕੁਝ ਤਬਦੀਲੀਆਂ ਨੇ। ਕਿਵੇਂ ਤਬਦੀਲੀਆਂ ਹੋਣਗੀਆਂ, ਇਹ ਨਿਆਂ ਜੋ ਦਾਅਵਾ ਸਰਕਾਰ ਵੱਲੋਂ ਕੀਤਾ ਜਾ ਰਿਹਾ ਕਿ ਜਿਹੜੇ ਅਸੀਂ ਬਦਲਾਅ ਕੀਤੇ ਨੇ ਉਹ ਬਦਲਾਅ ਜਿਹੜੇ ਹੈ ਛੇਤੀ ਨਿਆਂ ਪ੍ਰਣਾਲੀ ਦਿਵਾਉਣਗੇ, ਨਿਆਂ ਦਿਵਾਉਣਗੇ, ਲੋਕਾਂ ਨੂੰ ਆਸਾਨੀ ਨਾਲ ਨਿਆਂ ਮਿਲੇਗਾ ਔਰ ਜੋ ਗੁੰਝਲਦਾਰ ਤਰੀਕੇ ਨਾਲ ਆਈਪੀਸੀ ਦੀਆਂ ਧਾਰਾਵਾਂ ਸੀ ਉਹਨਾਂ ਨੂੰ ਸਰਲ ਕਰ ਦਿੱਤਾ ਗਿਆ। ਵੀਡੀਓ ਕਾਨਫਰੈਂਸਿੰਗ ਰਾਹੀਂ ਹੋ ਸਕੇਗੀ ਪੂਰੀ ਅਦਾਲਤੀ ਕਾਰਵਾਈ। ਛੋਟੇ ਅਪਰਾਧਾਂ ਲਈ ਕਮਿਊਨਿਟੀ ਸਰਵਿਸ ਦੀ ਸਜ਼ਾ। ਕਮਿਊਨਿਟੀ ਸਰਵਿਸ ਹੁੰਦੀ ਹੈ ਕਿ ਤੁਸੀਂ ਸੜਕ ਤੇ ਖੜੇ ਹੋਏ ਲੋਕਾਂ ਨੂੰ ਜਾਗਰੂਕ ਕਰੋਗੇ, ਟ੍ਰੈਫਿਕ ਰੂਲਸ ਸਮਝਾਓਗੇ, ਤੁਸੀਂ ਪੰਛੀਆਂ ਨੂੰ ਪਾਣੀ ਦਿਓਗੇ, ਇਦਾਂ ਦੇ ਕੁਝ ਕਮਿਊਨਿਟੀ ਸਰਵਿਸਿਜ਼ ਨੇ, ਉਹਦੀ ਸਜ਼ਾ ਲਗਾਈ ਜਾ ਸਕਦੀ ਹੈ। ਗੈਂਗ ਰੇਪ ਮਾਮਲਿਆਂ ਦੇ ਵਿੱਚ ਉਮਰ ਕੈਦ ਜਾਂ ਵੀਹ ਸਾਲ ਦੀ ਸਜ਼ਾ ਦੀ ਤਜਵੀਜ਼। ਨਾਬਾਲਗ ਨਾਲ ਬਲਾਤਕਾਰ ਦੇ ਮਾਮਲੇ ਦੇ ਵਿੱਚ ਮੌਤ ਦੀ ਸਜ਼ਾ। ਕਿਸੇ ਵੀ ਸਥਾਨ ਤੋਂ ਦਰਜ ਕਰਵਾਈ ਜਾ ਸਕੇਗੀ E F I R. Digital ਸਬੂਤਾਂ ਨੂੰ ਮਿਲੇਗੀ ਪ੍ਰਮਾਣਿਕਤਾ। ਛਾਪੇ ਜਾਂ ਸਰਚ ਆਪਰੇਸ਼ਨ ਦੀ ਵੀਡੀਓ ਰਿਕਾਰਡਿੰਗ ਜ਼ਰੂਰੀ ਹੋਵੇਗੀ। ਜਦੋਂ ਵੀ ਕਿਤੇ ਛਾਪਾ ਮਾਰਿਆ ਜਾਂਦਾ, ਕੋਈ ਸਰਚ ਆਪਰੇਸ਼ਨ ਹੁੰਦਾ, ਉਹਦੀ ਵੀਡੀਓ ਰਿਕਾਰਡਿੰਗ ਕਰਨੀ ਜ਼ਰੂਰੀ ਹੋਵੇਗੀ। ਦੇਸ਼ ਧਰੋਹ ਕਾਨੂੰਨ ਪੂਰੀ ਤਰ੍ਹਾਂ ਖਤਮ ਹੋਵੇਗਾ। ਇਹ ਤੁਹਾਨੂੰ ਦੱਸ ਦਈਏ ਕਿ ਯਾਦ ਹੋਏਗਾ ਤੁਹਾਨੂੰ, ਦੇਸ਼ ਧਰੋਹ ਦੇ ਤਹਿਤ ਬਹੁਤ ਸਾਰੇ ਪਰਚੇ ਪਹਿਲਾਂ ਦਰਜ ਕੀਤੇ ਜਾਂਦੇ ਸੀਗੇ ਔਰ ਲੋਕਾਂ ਵੱਲੋਂ ਇਹ ਇਤਰਾਜ਼ ਜਤਾਇਆ ਜਾਂਦਾ ਸੀਗਾ ਕਿ ਇਹ ਕੁਝ ਪੋਲੀਟੀਕਲ ਲੋਕਾਂ ਤੇ ਸਰਕਾਰਾਂ ਦਾ ਬੜਾ ਸੌਖਾ ਜਿਹਾ ਹਥਿਆਰ ਹੈ, ਦੇਸ਼ ਧਰੋਹ ਦਾ ਕਾਨੂੰਨ ਇਹਦੇ ਤੇ ਲਾਗੂ ਕਰ ਦਿਓ, ਨਾ ਦਲੀਲ, ਨਾ ਵਕੀਲ, ਨਾ ਅਪੀਲ, ਔਰ ਇਸ ਦੇ ਤਹਿਤ ਸਜ਼ਾ ਦਿੱਤੀ ਜਾਂਦੀ ਸੀ। ਸੋ ਉਹ ਦੇਸ਼ ਧਰੋਹ ਕਾਨੂੰਨ ਪੂਰੀ ਤਰ੍ਹਾਂ ਖਤਮ। ਮੌਤ ਦੀ ਸਜ਼ਾ ਸਿਰਫ ਉਮਰ ਕੈਦ ਤੇ ਉਮਰ ਕੈਦ ਦੀ ਸਜ਼ਾ ਦੇ ਵਿੱਚੋਂ ਸਿਰਫ ਸੱਤ ਸਾਲ ਹੀ ਮਾਫ ਹੋ ਸਕਣਗੇ। ਨੱਬੇ ਦਿਨਾਂ ਦੇ ਵਿੱਚ ਚਾਰਜ ਸ਼ੀਟ ਦਾਖਲ ਕਰਨਾ ਜ਼ਰੂਰੀ। ਅਦਾਲਤ ਵੱਧ ਤੋਂ ਵੱਧ ਨੱਬੇ ਦਿਨ ਦਾ ਵਾਅਦਾ ਕਰ ਸਕੇਗੀ। ਬਹਿਸ ਪੂਰੀ ਹੋਣ ਤੇ ਤੀਹ ਦਿਨਾਂ ਦੇ ਵਿੱਚ ਅਦਾਲਤ ਨੂੰ ਫੈਸਲਾ ਦੇਣਾ ਲਾਜ਼ਮੀ ਹੋਵੇਗਾ। ਚੱਲ ਰਹੇ ਕੇਸਾਂ ਦੇ ਵਿੱਚ ਗਵਾਹੀ ਲਈ ਥਾਣੇ ਦੇ ਵਿੱਚੋਂ ਬਦਲ ਚੁੱਕੇ ਪੁਲਿਸ ਅਧਿਕਾਰੀਆਂ ਦਾ ਕੋਈ ਵੀ ਰੋਲ ਨਹੀਂ ਹੋਵੇਗਾ। ਨਹੀਂ ਤਾਂ ਹੁੰਦਾ ਇਹ ਸੀਗਾ ਕਿ ਫਲਾਣੀ ਜਗ੍ਹਾ ਤੇ ਇੰਸਪੈਕਟਰ ਦੀ ਤਬਾਦਲਾ ਹੋ ਗਿਆ ਤਾਂ ਉਹਨੂੰ ਲੈ ਕੇ ਆਓ ਜੀ ਗਵਾਹੀ ਭੁਗਤਾਉਣ ਦੇ ਲਈ। ਭਗੌੜਿਆਂ ਤੇ ਸੈਸ਼ਨ ਕੋਰਟ ਦੇ ਵਿੱਚ ਚੱਲ ਸਕੇਗਾ ਮਾਮਲੇ ਤੇ ਸੁਣਵਾਈ ਸੁਣਾਈ ਜਾ ਸਕੇਗੀ ਸਜ਼ਾ। ਭਗੌੜਿਆਂ ਉੱਤੇ ਸੈਸ਼ਨ ਕੋਰਟ ਦੇ ਵਿੱਚ ਮਾਮਲਾ ਚੱਲ ਸਕੇਗਾ ਤੇ ਸਜ਼ਾ ਸੁਣਾਈ ਜਾ ਸਕੇਗੀ। ਨਹੀਂ ਤਾਂ ਅਕਸਰ ਇਹ ਕਿਹਾ ਜਾਂਦਾ ਕਿ ਉਹ ਭਗੌੜਾ ਜਦ ਤੱਕ ਫੜਿਆ ਨਹੀਂ ਜਾਂਦਾ ਤਦ ਤੱਕ ਉੱਤੇ ਧਾਰਾਵਾਂ ਨਹੀਂ ਲੱਗਣੀਆਂ, ਚਾਰਜ ਸ਼ੀਟ ਦਾਖਲ ਨਹੀਂ ਹੋਣੀ, ਜ਼ਰਹਾ ਨਹੀਂ ਹੋਣੀ, ਤਾਂ ਸਜ਼ਾ ਨਹੀਂ ਸੁਣਾਈ ਜਾ ਸਕੇਗੀ। ਸੋ ਹੁਣ ਇਹ ਕਲੀਅਰ ਕਰ ਦਿੱਤਾ ਗਿਆ ਹੈ। ਸਾਡੇ ਨਾਲ ਪ੍ਰੀਤ ਮਹਿਤਾ ਜੁੜੇ ਹੋਏ ਨੇ, ਲੀਗਲ ਐਕਸਪਰਟ ਵੀ ਨੇ, ਸਾਡੇ ਸਹਿਯੋਗੀ ਵੀ ਨੇ, ਪੱਤਰਕਾਰ ਵੀ ਨੇ। ਪ੍ਰੀਤ, ਇਹ ਨਵੀਆਂ ਕਾਨੂੰਨ ਜਿਹੜੇ ਇਹ ਲਾਗੂ ਹੋ ਗਏ ਨੇ ਔਰ ਵਿਰੋਧੀ ਧਿਰਾਂ ਕੁਝ ਇਸ ਦਾ ਵਿਰੋਧ ਵੀ ਕਰ ਰਹੀਆਂ ਨੇ। ਓਵਰਆਲ ਜੇ ਮੋਟਾ-ਮੋਟਾ ਆਪਾਂ ਦੇਖੀਏ ਤਾਂ ਕਿੰਨਾ ਕੁ ਆਮ ਲੋਕਾਂ ਨੂੰ ਫਰਕ ਪਏਗਾ ਇਸ ਆਚਾਰ ਸੰਹਿਤਾ ਨੂੰ ਬਦਲਣ ਦੇ ਵਿੱਚ?
ਦੇਖੋ, ਫਰਕ ਇਹਦੇ ਵਿੱਚ ਬਹੁਤ ਸਾਰਾ ਪਾਇਆ ਗਿਆ, ਕਿਉਂਕਿ ਭਾਰਤ ਸਰਕਾਰ ਨੇ ਜੋ ਕਾਨੂੰਨ ਬਦਲੇ ਨੇ, ਕਾਨੂੰਨ ਡੇਢ ਸੌ ਸਾਲ ਪੁਰਾਣੇ ਕਾਨੂੰਨ ਸੀਗੇ ਅੰਗਰੇਜ਼ਾਂ ਦੇ ਦੌਰ ਤੇ। ਜੇ ਅਸੀਂ ਦੇਖਿਆ ਜਾਵੇ ਤਾਂ ਈਸਟ ਇੰਡੀਆ ਕੰਪਨੀ ਦੇ ਦੌਰ ਦੇ ਕਾਨੂੰਨ ਸੀਗੇ।
ਹੂੰ ਜੀ
ਉਹ ਤੋਂ ਬਾਅਦ ਅੰਗਰੇਜ਼ਾਂ ਨੇ ਭਾਰਤ ਤੇ ਸ਼ਾਸਨ ਕੀਤਾ ਤੇ ਇਹ ਸਾਰੇ ਐਕਟ ਉਦੋਂ ਲਾਗੂ ਕੀਤੇ।
ਹੂੰ
ਤੇ ਜਿਹੜਾ ਆਈਪੀਸੀ ਦੇਖਿਆ ਜਾਵੇ, ਆਈਪੀਸੀ ਅਠਾਰਾਂ ਸੌ ਸੱਠ ਦਾ ਹੈ, ਤੇ ਉਹ ਤੋਂ ਬਾਅਦ ਇੰਡੀਅਨ ਐਵੀਡੈਂਸ ਦੇਖਿਆ ਜਾਵੇ ਤਾਂ ਉਹ ਅਠਾਰਾਂ ਸੌ ਬਹੱਤਰ ਦਾ, ਤੇ ਸੀਆਰਪੀਸੀ ਜਿਹੜਾ ਤੀਸਰਾ ਕਾਨੂੰਨ ਜਿਹੜਾ ਬਦਲਿਆ, ਉਹ ਉੱਨੀ ਸੌ ਤਿਹੱਤਰ ਦਾ ਕਾਨੂੰਨ ਹੈ।
ਹੂੰ ਹੂੰ ਹੂੰ
ਜੇ ਦੇਖਿਆ ਜਾਵੇ ਤਾਂ ਡੇਢ ਸੌ ਸਾਲ ਪੁਰਾਣੇ ਕਾਨੂੰਨ ਸੀ, ਕਿਉਂਕਿ ਕਾਫੀ ਸਿਸਟਮ ਬਦਲ ਗਿਆ, ਜਾਂਚ ਦੇ ਤਰੀਕੇ ਬਦਲ ਗਏ, ਅਪਰਾਧ ਦੇ ਤਰੀਕੇ ਬਦਲ ਗਏ, ਜਾਂਚ ਕਿਸ ਤਰੀਕੇ ਨਾਲ ਹੋਣੀ ਹੈ, ਕੋਰਟਾਂ 'ਚ ਕਿਸ ਤਰੀਕੇ ਨਾਲ ਮੁਕੱਦਮੇ ਹੈਗੇ ਨੇ, ਲਗਾਤਾਰ ਬਾੜ ਆਉਂਦੀ ਜਾ ਰਹੀ ਹੈ।
ਜੀ ਹੂੰ
ਔਰ ਜਿਹੜਾ ਸਭ ਤੋਂ ਵੱਡੀ ਚੀਜ਼ ਹੈ ਕਿ ਜਸਟਿਸ ਡਿਲੇਡ ਜਸਟਿਸ ਡਿਨਾਈਡ, ਕਿ ਦੇਰੀ ਨਾਲ ਇਨਸਾਫ ਮਿਲਦਾ ਸੀਗਾ ਤਾਂ ਇਨਸਾਫ ਨਾ ਮਿਲਿਆ ਮੰਨਿਆ ਜਾਣਾ ਚਾਹੀਦਾ ਸੀਗਾ ਜਾਂਦਾ ਸੀਗਾ।
ਬਿਲਕੁਲ ਹੂੰ
ਹੁਣ ਭਾਰਤ ਸਰਕਾਰ ਨੇ ਤਿੰਨ ਨਵੇਂ ਕਾਨੂੰਨ ਲੈ ਆਈ ਹੈ, ਔਰ ਤਿੰਨ ਜਿਹੜੇ ਨਵੇਂ ਕਾਨੂੰਨ ਨੇ, ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਫੀਚਰ ਹੈ, ਉਹ ਹਰ ਚੀਜ਼ ਹੁਣ ਟਾਈਮ ਬਾਉਂਡ ਕਰ ਦਿੱਤੀ ਹੈ।
ਹੂੰ
ਐਫ ਆਈ ਆਰ ਤੋਂ ਲੈ ਕੇ ਟਰਾਇਲ ਹੋਣ ਤੱਕ, ਸਜ਼ਾ ਹੋਣ ਤੱਕ ਦਾ, ਚਾਹੇ ਪੁਲਿਸ ਤੇ ਐਫ ਆਈ ਆਰ, ਪੁਲਿਸ ਦੇ ਕੋਲੇ ਐਫ ਆਈ ਆਰ ਦਰਜ ਕਰਦੇ ਹਾਂ ਅਸੀਂ, ਉਹ ਫਿਰ ਕੋਰਟ 'ਚ ਜਾਂਦੀ ਹੈ, ਕੋਰਟ 'ਚ ਟਰਾਇਲ ਕਿਵੇਂ ਹੋਊਗਾ, ਟਰਾਇਲ ਤੱਕ ਦਾ ਪੂਰਾ ਸਿਸਟਮ ਇੱਕ ਤੈਅ ਸਮੇਂ ਅਵਧੀ ਦੇ ਅੰਦਰ ਹੀ ਤੈਅ ਹੋਏਗਾ।
ਹੂੰ ਹੂੰ
ਇਹ ਸਭ ਤੋਂ ਵੱਡੀ ਜਿਹੜੀ ਚੀਜ਼ ਹੈ। ਅਸੀਂ ਇਹਦੇ ਵਿੱਚ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਕਰਦੇ ਹਾਂ, ਸ਼ੁਰੂਆਤ ਹੁੰਦੀ ਹੈ ਕਿਸੇ ਵੀ, ਕਿਉਂਕਿ ਇਹ ਸਾਰੇ ਕ੍ਰਿਮੀਨਲ ਲਾਜ਼ ਨੇ, ਯਾਨੀ ਕਿ ਅਪਰਾਧੀ ਕਾਨੂੰਨ ਹੈਗੇ ਨੇ।
ਜੀ ਹੂੰ ਹੂੰ
ਇਹਦੇ ਵਿੱਚ ਸ਼ੁਰੂ ਹੁੰਦਾ ਸਭ ਤੋਂ ਪਹਿਲਾਂ ਸ਼ਿਕਾਇਤ, ਐਫ ਆਈ ਆਰ ਦਰਜ ਹੁੰਦੀ ਹੈ ਜਾਂ ਡੀ ਡੀ ਆਰ ਦਰਜ ਹੁੰਦੀ ਹੈ।
ਹੂੰ
ਸਭ ਤੋਂ ਪਹਿਲਾਂ ਜਦੋਂ ਐਫ ਆਈ ਆਰ ਦਰਜ ਹੁੰਦੀ ਹੈ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਪ੍ਰੋਵੀਜ਼ਨ ਦਿੱਤਾ ਕਿ ਤੁਸੀਂ ਜ਼ੀਰੋ ਐਫ ਆਈ ਆਰ, ਯਾਨੀ ਕਿ ਕਿਤੇ ਵੀ ਜੇ ਕਿਸੇ ਬੰਦੇ ਨੂੰ ਨਹੀਂ ਪਤਾ ਕਿ ਉਹਨੂੰ ਥਾਣਾ ਕਿਹੜਾ ਲੱਗ ਰਿਹਾ, ਜਿੱਥੇ ਵੀ ਉਹ ਹੈ ਉੱਥੇ ਉਹ ਐਫ ਆਈ ਆਰ ਉਸ ਥਾਣੇ 'ਚ ਜਮ੍ਹਾਂ ਦਰਜ ਕਰਾ ਦੇਗਾ।
ਹੂੰ
ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਸ ਥਾਣੇ ਤੋਂ ਜਿਹੜਾ ਕੰਸਰਨਡ ਥਾਣਾ ਜਿੱਥੇ ਕਿ ਵਾਕਈ ਅਪਰਾਧ ਹੋਇਆ, ਜਿਹੜੀ ਜਗ੍ਹਾ ਬਣਦੀ ਹੈ, ਜੁਰਿਡਿਕਸ਼ਨ ਉੱਥੇ ਜਾਏਗੀ ਔਰ ਉਸ ਤੋਂ ਬਾਅਦ ਇਹ ਕੇਸ ਚੱਲੇਗਾ।
ਜੀ
ਇਹ ਤੋਂ ਬਾਅਦ ਜਿਹੜੀ ਦੂਸਰੀ ਗੱਲ ਹੈ, ਜਿਹੜੀ ਸਭ ਤੋਂ ਵੱਡੀ, ਐਫ ਆਈ ਆਰ ਦਰਜ ਹੋਣ ਦੇ ਦੇ ਬਾਅਦ ਨੱਬੇ ਦਿਨਾਂ ਦੇ ਅੰਦਰ ਅੰਦਰ ਪੁਲਿਸ ਨੂੰ ਪੂਰੇ ਮਾਮਲੇ ਦੀ ਜਾਂਚ ਪੂਰੀ ਕਰਨੀ ਪਏਗੀ ਔਰ ਕੋਰਟ 'ਚ ਜਾਂਚ ਰਿਪੋਰਟ ਆਪਣੀ ਸੌਂਪਣੀ ਪਏਗੀ। ਔਰ ਜੇ ਪੁਲਿਸ ਨੱਬੇ ਦਿਨਾਂ 'ਚ ਜਾਂਚ ਪੂਰੀ ਨਹੀਂ ਕਰਦੀ ਤਾਂ ਕੋਰਟ ਦੀ ਪਰਮਿਸ਼ਨ ਲੈ ਕੇ ਹੀ ਫਿਰ ਦੁਬਾਰਾ ਨੱਬੇ ਦਿਨ ਹੀ ਮਿਲਣਗੇ, ਯਾਨੀ ਕਿ ਕੁੱਲ ਮਿਲਾ ਕੇ ਇੱਕ ਸੌ ਅੱਸੀ ਦਿਨਾਂ 'ਚ ਪੁਲਿਸ ਨੂੰ ਹਰ ਪੂਰੀ ਜਾਂਚ ਪੂਰੀ ਕਰਨੀ ਪੈਣੀ ਹੈ ਔਰ ਇੱਕ ਸੌ ਇਕਿਆਸੀਵਾਂ ਦਿਨ ਪੁਲਿਸ ਨੂੰ ਨਹੀਂ ਮਿਲੇਗਾ।
ਇੱਕ ਸੌ ਅੱਸੀ ਦਿਨ। ਹੂੰ
ਔਰ ਜੇ ਨੱਬੇ ਦਿਨ ਵੀ ਜਿਹੜੇ ਵਧਾਣੇ ਨੇ ਨੱਬੇ ਦਿਨਾਂ ਤੋਂ ਬਾਅਦ, ਉਹ ਵੀ ਕੋਰਟ ਨੂੰ ਕੋਈ ਰੀਜ਼ਨ ਦੇਣਾ ਪੈਣਾ ਕਿ ਇਹ ਜਾਂਚ ਐਸ ਕਰਕੇ ਕਿ ਗਰਾਊਂਡਸ ਦੱਸਣੇ ਪੈਣੇ ਨੇ ਕਿ ਇਸ ਆਧਾਰ ਤੇ ਜਾਂਚ ਪੂਰੀ ਨਹੀਂ ਹੋ ਸਕੀ, ਤਾਂ ਉਹਨਾਂ ਨੂੰ ਕੋਰਟ ਅਲਾਓ ਕਰੇਗੀ। ਫਿਰ ਉਹ ਤੋਂ ਬਾਅਦ ਕੋਰਟ ਉੱਤੇ ਕੰਮ ਆ ਜਾਂਦਾ ਕਿ ਜਦੋਂ ਟ੍ਰਾਇਲ ਸ਼ੁਰੂ ਹੋ ਗਿਆ, ਕੋਰਟ ਦਾ ਕੰਮ ਹੈ ਕਿ ਉਹ ਸੱਠ ਦਿਨਾਂ ਦੇ ਅੰਦਰ ਅੰਦਰ ਚਾਰਜੇਸ ਫਰੇਮ ਕਰੇਗਾ। ਜਿਹੜੇ ਵੀ ਅਪਰਾਧੀ ਦੇ ਖਿਲਾਫ ਸ਼ਿਕਾਇਤ ਹੈਗੀ ਹੈ, ਚਾਰਜੇਸ ਫਰੇਮ ਹੋ ਜਾਣੇ ਚਾਹੀਦੇ ਨੇ ਸੱਠ ਦਿਨਾਂ ਦੇ ਅੰਦਰ। ਇਹ ਇੱਕ ਤਰੀਕੇ ਨਾਲ ਕੋਰਟਸ ਤੇ ਵੀ ਰਿਸਟ੍ਰਿਕਸ਼ਨ ਲੱਗ ਗਈ ਹੈ, ਤੁਸੀਂ ਵੀ ਆਪਣਾ ਕੰਮ ਟਾਈਮ ਤੇ ਕਰੋਗੇ। ਫਿਰ ਜਦੋਂ ਟ੍ਰਾਇਲ ਚੱਲਦਾ, ਟ੍ਰਾਇਲ ਜਦੋਂ ਕੰਪਲੀਟ ਹੋ ਗਿਆ ਤਾਂ ਉਹ ਤੋਂ ਤੀਹ ਦਿਨਾਂ ਦੇ ਅੰਦਰ ਅੰਦਰ ਕੋਰਟ ਨੂੰ ਆਪਣਾ ਫੈਸਲਾ ਵੀ ਸੁਣਾਉਣਾ ਪੈਣਾ।
ਹੂੰ
ਇਹ ਪੂਰਾ ਸਿਸਟਮ ਇੱਕ ਟਾਈਮ ਬਾਉਂਡ ਕਰ ਦਿੱਤਾ ਗਿਆ।
ਫੈਸਲਾ ਸੁਣਾਉਣਾ ਪਏਗਾ।
ਤੇ ਉਸ ਤੋਂ ਬਾਅਦ ਜਿਹੜੀ ਦੂਸਰੀ ਅਸੀਂ ਗੱਲ ਕਰਦੇ ਹਾਂ, ਚਾਹੇ ਇਨਵੈਸਟੀਗੇਸ਼ਨਸ ਹੈਗੀਆਂ ਨੇ, ਫਿਰ ਜਿਹੜੇ ਇੱਕ ਵੱਡਾ ਮਸਲਾ ਆਉਂਦਾ ਹੈ ਕਿ ਆਮ ਬੰਦਾ ਜਦੋਂ ਇਹ ਦੇਖਦਾ ਕਿ ਰਸੂਖਦਾਰਾਂ ਉੱਤੇ ਜਿਹੜੇ ਕੇਸ ਚੱਲ ਰਹੇ ਨੇ ਉਹ ਕਈ ਕਈ ਸਾਲਾਂ ਤੱਕ ਚੱਲਦੇ ਰਹਿੰਦੇ ਨੇ, ਕਿਉਂਕਿ ਚਾਹੇ ਆਈਏਐਸ ਆਫੀਸਰਸ ਹੋਣ, ਸਰਕਾਰੀ ਅਧਿਕਾਰੀ, ਇਹਨਾਂ ਨੂੰ ਇਹਨਾਂ ਦੇ ਖਿਲਾਫ ਜੇ ਕੋਈ ਕੇਸ ਹੁੰਦਾ ਤਾਂ ਸਰਕਾਰ ਤੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਯਾਨੀ ਕਿ ਕੇਸ ਚਲਾਉਣ ਦੀ ਇਜਾਜ਼ਤ ਲੈਣੀ ਪੈਂਦੀ ਹੈ।
ਹੂੰ ਜੀ ਹੂੰ
ਔਰ ਅਸੀਂ ਦੇਖਦੇ ਹਾਂ ਹਾਈ ਕੋਰਟ 'ਚ ਇੱਦਾਂ ਦੇ ਬਹੁਤ ਕੇਸਿਸ ਪਏ ਨੇ, ਕਈ ਸਾਲਾਂ ਤੱਕ ਪ੍ਰੋਸੀਕਿਊਸ਼ਨ ਸੈਂਕਸ਼ਨ ਹੀ ਨਹੀਂ ਮਿਲਦੀ। ਰਸੂਖਦਾਰਾਂ ਤੇ ਆਈਏਐਸ ਸਰਕਾਰੀ ਅਧਿਕਾਰੀਆਂ ਦੇ ਖਿਲਾਫ ਕੇਸ ਚੱਲ ਹੀ ਨਹੀਂ ਪਾਉਂਦੇ, ਚਾਹੇ ਦਰਜ ਹੋ ਜਾਂਦੇ ਨੇ, ਜਾਂਚ ਵੀ ਪੂਰੀ ਹੋ ਜਾਂਦੀ ਹੈ, ਲੇਕਿਨ ਕੇਸ ਟ੍ਰਾਇਲ ਰੁਕ ਜਾਂਦਾ।
ਹੂੰ ਬਿਲਕੁਲ ਜੀ।
ਇਹ ਸਭ ਤੋਂ ਵੱਡਾ ਜਿਹੜਾ ਕਾਨੂੰਨ 'ਚ ਜਿਹੜਾ ਬਦਲਾਅ ਕੀਤਾ ਗਿਆ, ਇਹਦੇ ਵਿੱਚ ਇਹ ਕਰਤਾ ਹੈ ਕਿ ਜੇ ਕਿਸੇ ਸਰਕਾਰੀ ਅਧਿਕਾਰੀ, ਰਸੂਖਦਾਰ ਜਾਂ ਮੰਤਰੀਆਂ ਉੱਤੇ ਕੋਈ ਐਫ ਆਈ ਆਰ ਹੁੰਦੀ ਹੈ ਤਾਂ ਉਹਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਵਾਸਤੇ ਇਮੀਡੀਏਟਲੀ ਭੇਜ ਦਿੱਤਾ ਜਾਏਗਾ।
ਹੂੰ
ਔਰ ਜੇ ਤਿੰਨ ਮਹੀਨੇ ਦੇ ਅੰਦਰ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜੇ ਸਰਕਾਰ ਨਹੀਂ ਦਿੰਦੀ ਤਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਮੰਨੀ ਜਾਏਗੀ।
ਮੰਨੀ ਜਾਏਗੀ।
ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਰੀਜ਼ਨ ਹੈਗਾ ਕਿ ਆ ਇਹ ਬਹੁਤ ਵੱਡਾ।
ਯੈਸ, ਹਾਂ, ਇਹ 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 ਬਹੁਤ ਵੱਡੀ ਰਾਹਤ ਵਾਲੀ ਗੱਲ ਹੈਗੀ ਹੈ। ਅੱਛਾ, ਮੈਨੂੰ ਇੱਕ ਗੱਲ ਹੋਰ ਦੱਸੋ, ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਇਹ ਪੁਲਿਸ ਨੂੰ ਹੋਰ ਤਾਕਤਵਰ ਬਣਾਉਂਦੀਆਂ, ਇਹ ਜਿਹੜੇ ਕਾਨੂੰਨ ਨੇ ਇਹ ਪੁਲਿਸ ਨੂੰ ਹੋਰ ਤਾਕਤਵਰ ਬਣਾਉਂਦੇ ਨੇ, ਜਿਸ ਦੇ ਨਾਲ ਭ੍ਰਿਸ਼ਟਾਚਾਰ ਦਾ ਸਕੋਪ ਹੈ ਜਿਹੜਾ ਉਹ ਵੱਧ ਜਾਏਗਾ।
ਦੇਖੋ, ਇਹ ਤਾਂ ਚੀਜ਼ਾਂ ਆਪੋਜੀਸ਼ਨ ਨੇ ਹਮੇਸ਼ਾ ਹੀ ਚੱਕਣੀਆਂ। ਕੋਈ ਵੀ ਸਰਕਾਰ ਆਏਗੀ, ਕੁਝ ਵੀ ਲੈ ਕੇ ਆਏਗੀ, ਆਪੋਜੀਸ਼ਨ ਆਪਣੀ ਗੱਲ ਤਾਂ ਰੱਖੇਗਾ।
ਹੂੰ
ਦੇਖੋ, ਹਰੇਕ ਕਾਨੂੰਨ 'ਚ ਕੁਝ ਨਾ ਕੁਝ ਖਾਮੀਆਂ ਹੋ ਸਕਦੀਆਂ ਨੇ, ਉਹ ਪਾਰਲੀਮੈਂਟ ਵਿੱਚ ਰੱਖੀਆਂ ਜਾ ਸਕਦੀਆਂ, ਲੇਕਿਨ ਹੁਣ ਲਾਗੂ ਹੋ ਚੁੱਕੇ ਨੇ ਅੱਜ ਤੋਂ।
ਹੂੰ
ਹੁਣ ਇਹਦੇ ਵਿੱਚ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲਾਅ ਐਂਡ ਆਰਡਰ ਹਮੇਸ਼ਾ ਸਟੇਟ ਸਬਜੈਕਟ ਹੁੰਦਾ।
ਹੂੰ ਜੀ ਹਾਂ
ਸੈਂਟਰ ਨੇ ਕਾਨੂੰਨ ਬਣਾਤੇ, ਸਟੇਟਾਂ ਨੇ ਲਾਗੂ ਕਰਨੇ ਨੇ ਇਹ ਸਾਰੇ ਦੇ ਸਾਰੇ ਕਾਨੂੰਨ।
ਹੂੰ ਹੂੰ
ਇਹਦੇ ਵਿੱਚ ਜਿਹੜੇ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਤੇ ਗੱਲ ਕਰ ਰਹੇ ਸੀ, ਚਾਹੇ ਸਟੇਟ ਗਵਰਨਮੈਂਟ ਦੇਵੇ ਜਾਂ ਭਾਰਤ ਸਰਕਾਰ ਦੇਵੇ, ਇਹ ਰੁਕਦਾ ਸੀਗਾ, ਇਹ ਹੁਣ ਨਹੀਂ ਰੁਕੇਗਾ।
ਹੂੰ ਹੂੰ
ਔਰ ਦੂਸਰੀ ਗੱਲ, ਇਹਦੇ ਵਿੱਚ ਆਪਾਂ ਜੇ ਕ੍ਰਾਈਮ ਅਗੇਂਸਟ ਵੂਮਨ ਦੇਖਦੇ ਹਾਂ ਤਾਂ ਉਹਦੇ ਵਿੱਚ ਜਿਹੜੀ ਵਿਕਟਮ ਹੈਗੀ ਆ ਉਹਦੀ ਵੀਡੀਓਗ੍ਰਾਫੀ ਹੋਏਗੀ।
ਹੂੰ
ਉਹ ਜੇ ਨਹੀਂ ਵੀ ਹੈਗੀ ਅਵੇਲੇਬਲ ਤਾਂ ਵੀਸੀ ਦੇ ਥਰੂ ਉਹਦੇ ਬਿਆਨ ਦਰਜ ਹੋ ਜਾਣਗੇ ਪੀੜਿਤਾ ਦੇ। ਇਹ ਇੱਕ ਬਹੁਤ ਵੱਡੀ ਰਾਹਤ ਪੀੜਿਤਾਂ ਨੂੰ ਮਿਲੀ ਹੈ। ਹਰੇਕ ਜਿਹੜਾ ਜਿੱਥੇ ਵੀ ਕੋਈ ਵੀ, ਮਤਲਬ ਜਿਵੇਂ ਪੰਜਾਬ 'ਚ ਹੈ, ਪੰਜਾਬ 'ਚ ਡਰੱਗਸ ਦੇ ਕੇਸ ਬਹੁਤ ਹੁੰਦੇ ਨੇ, ਐਨਡੀਪੀਐਸ ਕੇਸ, ਔਰ ਇਹਦੇ ਵਿੱਚ ਅਸੀਂ ਲਗਾਤਾਰ ਦੇਖਦੇ ਹਾਂ ਕਿ ਜਿਹੜਾ ਸਰਚ ਐਂਡ ਸੀਜ਼ਰ ਹੈ, ਕਿ ਪੁਲਿਸ ਕਹਿੰਦੀ ਹੈ ਕਿ ਅਸੀਂ ਨਾਕਾ ਲਾਇਆ ਸੀ, ਅਸੀਂ ਇੱਥੇ ਬੰਦੇ ਨੂੰ ਫੜ ਲਿਆ, ਇਹਦੇ ਕੋਲੇ ਇੰਨੀ ਹੈਰੋਇਨ ਮਿਲੀ ਹੈ ਜਾਂ ਅਫੀਮ ਮਿਲੀ ਹੈ, ਜੋ ਵੀ ਮਿਲਿਆ। ਲੇਕਿਨ ਜਦੋਂ ਕੋਰਟ 'ਚ ਕੇਸ ਆਉਂਦਾ ਸੀ ਤਾਂ ਉਦੋਂ ਪਤਾ ਚੱਲਦਾ ਸੀਗਾ ਕਿ ਪੁਲਿਸ ਵਾਲੇ ਤਾਂ ਉਸ ਵੇਲੇ ਨਾਕੇ ਦੀ ਜਗ੍ਹਾ ਤੇ ਹੈ ਹੀ ਨਹੀਂ ਸੀ, ਕਿਉਂਕਿ ਟਾਵਰ ਲੋਕੇਸ਼ਨ ਆਉਂਦੀ ਸੀ। ਹੁਣ ਇਹ ਸਾਰਾ ਵੀਡੀਓਗ੍ਰਾਫੀ ਕਰਨੀ ਪਏਗੀ ਔਰ ਬਗੈਰ ਵੀਡੀਓਗ੍ਰਾਫੀ ਤੋਂ ਤੁਸੀਂ ਨਹੀਂ, ਔਰ ਸਾਰੇ ਐਵੀਡੈਂਸ ਸੀਐਫਐਸਐਲ, ਇਹ ਸਾਰਿਆਂ ਦਾ ਸਿਸਟਮ ਇੱਕ ਤੈਅ ਕਰ ਦਿੱਤਾ ਗਿਆ ਤਾਂ ਕਿ ਕੱਲ ਕੋਈ ਸਵਾਲ। ਹੁਣ ਜਿਹਦੇ ਇਹਦੇ ਵਿੱਚ ਚਾਹੇ ਸਟੇਟਮੈਂਟ ਕਿਸੇ ਨੇ ਦਰਜ ਕਰਾਣੀ ਆ, ਇੱਕ ਸੌ ਚੌਂਹਠ ਵਿੱਚ ਜਿਹੜੇ ਬਿਆਨ ਦਰਜ ਹੁੰਦੇ ਸੀ ਉਹ ਹੁਣ ਵੀਡੀਓਗ੍ਰਾਫੀ ਦੇ ਉਹਦੇ ਵਿੱਚ ਹੀ ਦਰਜ ਹੋਣਗੇ, ਉਹਦਾ ਵੀਡੀਓ ਬਣੇਗਾ।
ਹੋ ਸਕਣਗੇ।
ਪਹਿਲਾਂ ਸਿਰਫ ਬਿਆਨ ਦੇ ਦਿੰਦੇ ਸੀ ਔਰ ਕੋਰਟ 'ਚ ਆ ਕੇ ਬਿਆਨ ਤੋਂ ਅਕਸਰ ਬੰਦੇ ਮੁੱਕਰ ਜਾਂਦੇ ਸੀਗੇ ਕਿ ਮੈਂ ਮੈਨੂੰ ਜੀ ਦਬਾਅ 'ਚ ਦਿੱਤਾ ਗਿਆ।
ਇੱਕ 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 ਪ੍ਰੀਤ, ਹੋਰ ਬੜੀ ਵੱਡੀ ਗੱਲ ਸੁਣਨ ਨੂੰ ਮਿਲੀ ਹੈ ਕਿ ਅਕਸਰ ਹੀ ਅਸੀਂ ਦੇਖਦੇ ਹਾਂ, ਪਿੱਛੇ ਜੇ ਆਪਾਂ ਦੇਖਿਆ ਵੀ ਹੈ ਕਿ ਮੁਲਕ ਦੇ ਵਿੱਚੋਂ ਬਹੁਤ ਸਾਰੇ ਲੋਕ ਜਾਂ ਸਟੇਟ ਦੇ ਵਿੱਚੋਂ ਬਹੁਤ ਸਾਰੇ ਲੋਕ ਭਗੌੜੇ ਹੋ ਜਾਂਦੇ ਸੀਗੇ। ਬੜਾ ਸੌਖਾ ਜਿਹਾ ਲੱਗਦਾ ਸੀ ਉਹਨੂੰ ਵੀ ਖਾ ਪੀ ਕੇ ਭਗੌੜੇ ਹੋ ਜਾਓ ਔਰ ਜਦ ਤੱਕ ਫੜੇ ਜਾਵਾਂਗੇ ਤਦ ਤੱਕ ਮੌਜ ਕਰਾਂਗੇ ਔਰ ਫੜੇ ਜਾਵਾਂਗੇ ਤਾਂ ਜਾ ਕੇ ਕੇਸ ਚੱਲੇਗਾ। ਹੁਣ ਇਹ ਵੀ ਪ੍ਰਾਵਧਾਨ ਰੱਖ ਦਿੱਤਾ ਗਿਆ ਕਿ ਜਿਹੜਾ ਭਗੌੜੇ ਆ ਉਹਨਾਂ ਤੇ ਵੀ ਕੇਸ ਹੋ ਸਕਦਾ ਔਰ ਕੇਸ ਦੇ ਵਿੱਚ ਜਰਹਾ ਵੀ ਹੋ ਸਕਦੀ ਹੈ।
ਜੀ ਬਿਲਕੁਲ, ਇਹ ਕਾਨੂੰਨ 'ਚ ਸਭ ਤੋਂ ਵੱਡਾ ਜੇ ਦੇਖਿਆ ਜਾਵੇ ਤਾਂ ਬਹੁਤ ਸਾਰੇ ਫੀਚਰਸ ਹੈ। ਇੱਕ ਇਹ ਫੀਚਰ ਹੈ ਭਗੌੜੇ ਦਾ। ਹੁਣ ਕੀ ਹੁੰਦਾ ਸੀਗਾ ਕਿ ਕੋਈ ਐਫ ਆਈ ਆਰ ਹੋ ਗਈ ਕਿਸੇ ਬੰਦੇ, ਚਾਹੇ ਚਾਰ ਸੌ ਬੀਸੀ ਦਾ ਮਰਡਰ ਦਾ ਮਾਮਲਾ, ਉਹਦੇ ਵਿੱਚ ਅਕਿਊਜ਼ ਜੇ ਭੱਜ ਗਿਆ ਤਾਂ ਭਗੌੜਾ ਕਰਾਰ ਦੇ ਦਿੱਤੀ ਜਾਂਦਾ ਸੀ ਕੋਰਟ 'ਚੋਂ ਔਰ ਉਹ ਕੇਸ ਉੱਥੇ ਹੀ ਰੁਕ ਜਾਂਦਾ ਸੀ ਜਦੋਂ ਤੱਕ ਭਗੌੜਾ ਫੜਿਆ ਨਾ ਜਾਵੇ।
ਹੂੰ ਹੂੰ
ਅਸੀਂ ਦੇਖਦੇ ਹਾਂ ਕਿ ਜੇ ਅਸੀਂ ਜੇ ਸਾਈਟ ਤੇ ਦੇਖਦੇ ਹਾਂ, ਹਾਈ ਕੋਰਟ ਜਾਂ ਡਿਸਟ੍ਰਿਕਟ ਕੋਰਟਾਂ ਦੀ ਸਾਈਟ ਤੇ ਜੇ ਤੁਸੀਂ ਗੌਰ ਕਰੋਗੇ, ਇੱਕ ਇੱਕ ਜ਼ਿਲ੍ਹੇ 'ਚ ਇੱਕ ਇੱਕ, ਮਤਲਬ ਕਿ ਜੇ ਕਚਹਿਰੀਆਂ ਹੈਗੀਆਂ ਨੇ, ਉੱਥੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਭਗੌੜੇ ਹੈਗੇ ਨੇ ਹਰੇਕ ਜ਼ਿਲ੍ਹੇ ਦੇ।
ਹੂੰ
ਇੱਕ ਆਪਣੇ ਆਪ 'ਚ ਬਹੁਤ ਵੱਡਾ, ਔਰ ਉਹ ਸਾਰੇ ਕੇਸ ਰੁਕੇ ਹੋਏ ਨੇ।
ਓਹੋ। ਹੂੰ ਹੂੰ
ਲੇਕਿਨ ਹੁਣ ਜਿਹੜੇ ਨਵੇਂ ਐਕਟ ਆਇਆ ਕਿ ਭਗੌੜਾ ਜੇ ਕੋਈ ਹੋ ਗਿਆ ਤਾਂ ਟ੍ਰਾਇਲ ਚੱਲਦਾ ਰਹੇਗਾ ਔਰ ਉਹਨੂੰ ਸਜ਼ਾ ਵੀ ਮਿਲੇਗੀ, ਉਹਦੀ ਐਬਸੈਂਸ ਮਿਲ ਜਾਏਗੀ ਕਿਉਂਕਿ ਉਹਨੂੰ ਪੇਸ਼ ਹੋਣਾ ਪਏਗਾ।
ਹੂੰ ਹੂੰ
ਹੁਣ ਭਗੌੜੇ ਨੂੰ ਵੀ ਇਹ ਹੈ ਕਿ ਮੈਂ ਜੇ ਭੱਜ ਗਿਆ ਤਾਂ ਮੈਨੂੰ ਸਜ਼ਾ ਮਿਲ ਜਾਏਗੀ, ਹੁਣ ਉਹਨੂੰ ਆਪ ਹੀ ਪੇਸ਼ ਹੋਣਾ ਪਏਗਾ।
ਹੂੰ
ਉਹਨੂੰ ਪਤਾ ਹੈ ਕਿ ਮੈਂ ਆਪਣੇ ਆਪ ਨੂੰ ਸਹੀ ਜਾਂ ਗਲਤ ਜੋ ਵੀ ਹੈ ਉਹ ਸਾਬਿਤ ਕਰਾਂ ਕਿਸੇ ਵੀ ਤਰੀਕੇ ਨਾਲ, ਜੇ ਕੋਰਟ 'ਚ ਨਹੀਂ ਆਏਗਾ ਤਾਂ ਉਹ ਦੋਸ਼ੀ ਕਰਾਰ ਦਿੱਤਾ ਜਾ ਸਕਦਾ।
ਹੂੰ ਹੂੰ
ਇਹ ਬਹੁਤ ਵੱਡੀ ਚੀਜ਼ ਕਰਤੀ ਕਿ ਭਗੌੜਾ ਜੇ ਕੋਈ ਹੋ ਗਿਆ ਤਾਂ ਕੇਸ ਦਾ ਟ੍ਰਾਇਲ ਨਹੀਂ ਰੁਕੇਗਾ, ਉਹਦਾ ਫੈਸਲਾ ਸੁਣਾਇਆ ਜਾ ਸਕਦਾ।
ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਜੀ
ਅੱਛਾ ਪ੍ਰੀਤ, ਇੱਕ ਹੋਰ ਵੀ ਗੱਲ, ਆਪਾਂ ਲਗਾਤਾਰ ਪਿੱਛੇ ਜੇ ਵੀ ਦੇਖਿਆ ਕਿ ਮੁਲਕ ਦੇ ਵਿੱਚ ਸਮੂਹਕ ਬਲਾਤਕਾਰ ਦੀਆਂ ਘਟਨਾਵਾਂ ਹੋਣ ਜਾਂ ਨਿਰਭੈ ਵਰਗਾ ਕਾਂਡ ਹੋਵੇ, ਉਸ ਤੋਂ ਬਾਅਦ ਵੀ ਲਗਾਤਾਰ ਇਹ ਡਿਮਾਂਡ ਉੱਠਦੀ ਰਹੀ ਕਿ ਸਖਤ ਕਾਨੂੰਨ ਹੋਣਾ ਚਾਹੀਦਾ ਹੈ। ਇਸ ਦੇ ਵਿੱਚ ਪ੍ਰਾਵਧਾਨ ਇਹ ਰੱਖਿਆ ਗਿਆ ਕਿ ਨਾਬਾਲਗ ਕੁੜੀ ਦੇ ਨਾਲ, ਬੱਚੀ ਨਾਲ ਜੇ ਬਲਾਤਕਾਰ ਕੀਤਾ ਜਾਂਦਾ, ਰੇਪ ਕੀਤਾ ਜਾਂਦਾ ਤਾਂ ਮੌਤ ਦੀ ਸਜ਼ਾ ਜਿਹੜੀ ਉਹ ਹੋਏਗੀ। ਇਸ ਤੋਂ ਇਲਾਵਾ ਗੈਂਗ ਰੇਪ ਮਾਮਲਾ ਦੇ ਵਿੱਚ ਉਮਰ ਕੈਦ ਦੀ ਸਜ਼ਾ ਜਾਂ ਫਿਰ ਵੀਹ ਸਾਲ ਦੀ ਸਜ਼ਾ ਦੀ ਤਜਵੀਜ਼ ਵੀ ਰੱਖੀ ਗਈ ਹੈ। ਇਹ ਇਹ ਇੱਕ ਚੰਗਾ ਕਦਮ ਹੈਗਾ ਸਰਕਾਰ ਵੱਲੋਂ ਚੱਕਿਆ ਗਿਆ।
ਜੀ ਬਿਲਕੁਲ। ਦੇਖੋ, ਜਦੋਂ ਪਿਛਲੇ ਸਾਲ ਇਹ ਜਦੋਂ ਤਿੰਨੋਂ ਕਾਨੂੰਨ ਜਦੋਂ ਪਾਰਲੀਮੈਂਟ 'ਚ ਰੱਖੇ ਸੀ, ਉਦੋਂ ਜਿਹੜੇ ਹੋਮ ਮਿਨਿਸਟਰ ਹੈਗੇ ਨੇ ਅਮਿਤ ਸ਼ਾਹ, ਉਹਨਾਂ ਨੇ ਗੱਲ ਸਾਫ਼ ਤੌਰ ਤੇ ਕ੍ਰਾਈਮ ਅਗੇਂਸਟ ਵੂਮਨ, ਯਾਨੀ ਕਿ ਮਹਿਲਾਵਾਂ ਦੇ ਖਿਲਾਫ ਜਿਹੜੇ ਅਪਰਾਧ ਨੇ, ਉਹਨਾਂ ਵਿੱਚ ਸਖਤ ਸਜ਼ਾ ਦੇਣ ਦੀ ਗੱਲ ਕੀਤੀ ਸੀ।
ਹੂੰ
ਕਿਉਂਕਿ ਸਭ ਤੋਂ ਵੱਡੀ ਚੀਜ਼ ਜਦੋਂ ਅਸੀਂ ਕ੍ਰਾਈਮ ਪੜ੍ਹਦੇ ਹਾਂ, ਜਦੋਂ ਲਾਅ ਪੜ੍ਹਦੇ ਹਾਂ, ਉਹਦੇ ਵਿੱਚ ਡੈਟਰੈਂਟ ਇਫੈਕਟ ਹੁੰਦਾ। ਡੈਟਰੈਂਟ ਇਫੈਕਟ ਯਾਨੀ ਕਿ ਸਜ਼ਾ ਇੰਨੀ ਵਧਾ ਦਿਓ ਕਿ ਉਹ ਸਜ਼ਾ ਦੇ ਡਰ ਤੋਂ ਹੀ ਅਪਰਾਧ ਘਟ ਜਾਣ।
ਹੂੰ
ਤੇ ਇਹਦੇ ਵਿੱਚ ਜਿਵੇਂ ਰੇਪ ਹੈ, ਹੁਣ ਰੇਪ ਦੀ ਸਜ਼ਾ ਵੀਹ ਸਾਲ ਤੱਕ ਕਰ ਦਿੱਤੀ ਗਈ ਹੈ।
ਹੂੰ
ਪਹਿਲਾਂ ਉਮਰ ਕੈਦ ਹੋ ਸਕਦੀ ਸੀ, ਲੇਕਿਨ ਹੁਣ ਵੀਹ ਸਾਲ ਤੱਕ ਦੀ ਸਜ਼ਾ ਕਰ ਦਿੱਤੀ ਗਈ ਹੈ।
ਹੂੰ
ਔਰ ਦੂਸਰੀ ਜਿਹੜੀ ਗੱਲ ਹੈਗੀ ਹੈ ਕਿ ਜੇ ਨਾਬਾਲਿਗ ਨਾਲ ਰੇਪ ਕੀਤਾ ਤਾਂ ਫਿਰ ਉਹ ਫਾਂਸੀ ਦੀ ਸਜ਼ਾ, ਮੌਤ ਦੀ ਸਜ਼ਾ ਵੀ ਹੋ ਸਕਦੀ ਹੈ, ਮੌਤ ਦੀ ਸਜ਼ਾ ਉਹਨੂੰ ਦਿੱਤੀ ਜਾ ਸਕਦੀ ਹੈ। ਇੱਕ ਬਹੁਤ ਵੱਡਾ ਡੈਟਰੈਂਟ ਹੋਏਗਾ, ਅਪਰਾਧੀਆਂ ਨੂੰ ਇਹ ਪਤਾ ਹੋਏਗਾ ਕਿ ਜੋ ਅਸੀਂ ਅਪਰਾਧ ਕਰ ਰਹੇ ਹਾਂ ਇਹਦੇ ਵਾਸਤੇ ਮੌਤ ਦੀ, ਇਹ ਡੈਟਰੈਂਟ ਇਫੈਕਟ ਸਰਕਾਰ ਨੇ ਇਹਦੇ ਵਿੱਚ ਪਾਇਆ ਹੈਗਾ।
ਹੂੰ
ਕ੍ਰਾਈਮ ਅਗੇਂਸਟ ਵੂਮਨ 'ਚ ਇੱਕ ਬਹੁਤ ਵੱਡਾ ਇਹਦੇ ਵਿੱਚ ਫੀਚਰ ਹੈਗਾ। ਬਾਕੀ ਕੁਝ
ਇੱਕ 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 ਛੋਟਾ ਜਿਹਾ ਆਖਰੀ ਸਵਾਲ ਮੇਰਾ, ਤੁਹਾਨੂੰ ਲੱਗਦਾ ਕਿ ਇਸ ਕਾਨੂੰਨ ਦੇ ਵਿੱਚ ਜਿਹੜੀਆਂ ਕੁਝ ਚੀਜ਼ਾਂ ਤਬਦੀਲੀਆਂ ਕੀਤੀਆਂ ਗਈਆਂ ਨੇ, ਜਿਹੜਾ ਇਨਸਾਫ ਮਿਲਣ ਨੂੰ ਸਮਾਂ ਮਿਲਦਾ ਰਹਿੰਦਾ ਸੀਗਾ, ਬਹੁਤ ਟਾਈਮ ਲੱਗ ਜਾਂਦਾ ਸੀਗਾ, ਉਹਦੇ ਵਿੱਚ ਥੋੜੀ ਜਿਹੀ ਤੇਜ਼ੀ ਆਏਗੀ? ਵੀਡੀਓ ਕਾਨਫਰੈਂਸਿੰਗ ਰਾਹੀਂ ਤੁਸੀਂ ਅਦਾਲਤੀ ਕਾਰਵਾਈ ਹੋਣਾ ਜਾਂ ਫਿਰ ਛੋਟੇ ਅਪਰਾਧਾਂ ਲਈ ਕਮਿਊਨਿਟੀ ਸਰਵਿਸਿਜ਼ ਦੀ ਸਜ਼ਾ, ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਫਰਕ ਪਏਗਾ, ਲੋਡ ਘਟੇਗਾ ਅਦਾਲਤਾਂ ਤੇ ਵੀ?
ਜੀ ਬਿਲਕੁਲ, ਦੇਖੋ ਹੁਣ ਛੋਟੇ ਅਪਰਾਧ ਜਿਹੜੇ ਆਪਾਂ ਕਰ ਰਹੇ, ਇਹਦੇ ਵਿੱਚ ਮਾਨਹਾਨੀ ਦੇ ਮੁਕੱਦਮੇ ਵੀ ਹੈਗੇ ਨੇ। ਜੇ ਕਿਸੇ ਦਾ ਮਾਨਹਾਨੀ ਦਾ ਕੇਸ ਆ ਗਿਆ, ਉਹਦੇ ਵਿੱਚ ਵੀ ਕਮਿਊਨਿਟੀ ਸਰਵਿਸ ਹੈ। ਕਮਿਊਨਿਟੀ ਸਰਵਿਸ ਯਾਨੀ ਕਿ ਕੋਰਟ ਕਹਿ ਸਕਦੀ ਹੈ ਕਿ ਤੁਸੀਂ ਦੋਸ਼ੀ ਹੈਗੇ ਹੋ ਤੇ ਤੁਸੀਂ ਇੰਨੇ ਹਜ਼ਾਰ ਪੌਦੇ ਲਾ ਦਿਓ, ਤੁਸੀਂ ਇੱਥੇ ਪਿਆਊ ਲਾ ਦਿਓ, ਇਸ ਜਿਵੇਂ ਕਿ ਇਹ ਪਬਲਿਕ ਪਲੇਸ ਹੈਗਾ, ਇੱਥੇ ਪਾਣੀ ਦਾ ਇੰਤਜ਼ਾਮ ਕਰੋ, ਇੱਥੇ ਸਫਾਈਆਂ ਕਰ ਦਿਓ, ਲੋਕਾਂ ਨੂੰ ਇਸ ਚੀਜ਼ ਵਾਸਤੇ ਅਵੇਅਰਨੈਸ ਕੈਂਪੇਨ ਤੁਸੀਂ ਚਲਾਓਗੇ।
ਹੂੰ ਹੂੰ ਹੂੰ
ਇਹ ਇਸ ਇੱਕ ਤਰੀਕੇ ਨਾਲ ਜਿਹੜਾ ਅਪਰਾਧੀ ਹੈ ਉਹਨੂੰ ਸੋਸ਼ਲ ਸਰਵਿਸ ਚ ਲਾਇਆ ਜਾਵੇ ਤਾਂ ਕਿ ਉਹਨੂੰ ਪਤਾ ਚੱਲ ਸਕੇ ਕਿ ਜਿਹੜਾ ਉਹਨੇ ਅਪਰਾਧ ਕੀਤਾ ਉਹਦੇ ਵਾਸਤੇ ਹੁਣ ਕਿਸ ਉਹਨੂੰ ਅਹਿਸਾਸ ਵੀ ਹੋਵੇ ਤੇ ਉਹ ਕਿਤੇ ਨਾ ਕਿਤੇ ਇੱਕ ਪਸ਼ਚਾ ਪਸ਼ਚਾਤਾਪ ਵੀ ਹੋਵੇ ਜਾਂ ਉਹ ਰਿਗਰੈਟ ਕਰ ਸਕੇ ਕਿ ਕਮਿਊਨਿਟੀ ਸਰਵਿਸ ਨਾਲ ਵੀ ਜੋੜਿਆ ਜਾ ਸਕੇ ਕਿ ਉਹਨੂੰ ਕਿਤੇ ਨਾ ਕਿਤੇ ਅਹਿਸਾਸ ਵੀ ਹੋਵੇ।
ਹੂੰ ਅਹਿਸਾਸ ਹੋਵੇ। ਹੂੰ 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 ਹੂੰ
ਔਰ ਜੇਲ੍ਹਾਂ ਭਰਨ ਦੀ ਕੋਈ ਲੋੜ ਨਹੀਂ ਹੈਗੀ ਕਿ ਇੱਦਾਂ ਦੇ ਅਪਰਾਧਾਂ ਵਾਸਤੇ ਜੇਲ੍ਹਾਂ ਭਰੀ ਜਾਣ। ਇਹ ਸਾਰੀਆਂ ਚੀਜ਼ਾਂ ਇੱਕ ਤਰੀਕੇ ਨਾਲ ਮੈਸੇਜ ਦਿੱਤਾ ਜਾ ਸਕਦਾ।
ਹੂੰ
ਲੇਕਿਨ ਇਸ ਕਾਨੂੰਨ ਵਿੱਚ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜੀ ਕਿ ਸਭ ਤੋਂ ਵੱਡੀ ਆਪਾਂ ਦੇਖਦੇ ਸੀਗੇ ਕਿ ਕੋਈ ਹੱਤਿਆ ਦਾ ਅਪਰਾਧੀ ਹੈਗਾ, ਉਹਨੂੰ ਉਮਰ ਕੈਦ ਹੋ ਚੁੱਕੀ ਹੈ ਜਾਂ ਫਾਂਸੀ ਹੋ ਚੁੱਕੀ ਹੈ ਤੇ ਉਹਦੀ ਮਰਸੀ ਪਟੀਸ਼ਨ ਪ੍ਰੈਜ਼ੀਡੈਂਟ ਕੋਲੇ ਪਈ ਹੈ ਜਾਂ ਗਵਰਨਰ ਕੋਲੇ ਪਈ ਹੈ।
ਜੀ ਹੂੰ
ਹੁਣ ਉਹ ਚੀਜ਼ ਵੀ ਸਰਕਾਰ ਨੇ ਇਸ ਕਾਨੂੰਨ ਵਿੱਚ ਚੇਂਜ ਕਰਤੀ ਹੈ।
ਹੂੰ ਹੂੰ
ਪਹਿਲਾਂ ਇਹ ਹੁੰਦਾ ਸੀਗਾ ਕਿ ਕੋਈ ਕਿਸੇ ਨੇ ਫਾਂਸੀ ਦੀ ਸਜ਼ਾ ਜਾਂ ਮੌਤ ਦੀ ਸਜ਼ਾ ਤਾਂ ਰਾਸ਼ਟਰਪਤੀ ਉਹਨੂੰ ਮਾਫ ਕਰ ਦਿੰਦੇ ਸੀਗੇ। ਹੁਣ ਇਹ ਮਾਫੀ ਵੀ ਉਸ ਤਰੀਕੇ ਨਾਲ ਨਹੀਂ, ਜੇ ਫਾਂਸੀ ਦੀ ਸਜ਼ਾ ਤਾਂ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਉਮਰ ਕੈਦ 'ਚ ਤਬਦੀਲ, ਉਮਰ ਕੈਦ ਦੀ ਸਜ਼ਾ ਤਾਂ ਦਸ ਸਾਲ ਦੀ ਸਜ਼ਾ 'ਚ ਤਬਦੀਲ ਕੇ, ਦਸ ਹੈ ਤਾਂ ਸੱਤ ਸਾਲ ਦੀ ਸਜ਼ਾ ਹੋ ਸਕਦੀ ਹੈ।
ਉਮਰ ਕੈਦ 'ਚ ਤਬਦੀਲ ਕੀਤਾ ਜਾ ਸਕਦਾ। ਹੂੰ
ਐਵੇਂ ਨਹੀਂ ਕਿ ਇੱਕੋ ਵਾਰ 'ਚ ਹੀ ਤੁਸੀਂ ਸਾਰੀ ਦੀ ਸਾਰੀ ਸਜ਼ਾ ਮਾਫ ਕਰ ਸਕਦੇ। ਬਹੁਤ ਸਾਰੇ ਫੀਚਰਸ ਹੈਗੇ ਨੇ ਇਹ ਤਿੰਨੋਂ ਕਾਨੂੰਨਾਂ ਵਿੱਚ, ਕਿਉਂਕਿ ਇਹ ਬਹੁਤ ਹਜੇ ਵੀ ਸਾਰੇ ਐਡਵੋਕੇਟਸ ਵੀ ਸਟੱਡੀ ਕਰ ਰਹੇ ਨੇ।
ਮਾਫ ਕਰ ਦਿਓ। ਹੂੰ
ਔਰ ਜੇ ਦੇਖਿਆ ਜਾਵੇ ਤਾਂ ਭਾਰਤ ਸਰਕਾਰ ਨੇ ਇਸ ਕਾਨੂੰਨ ਨੂੰ ਲਾਗੂ ਕਰਨ, ਜਦੋਂ ਪਿਛਲੇ ਸਾਲ ਇਹ ਕਾਨੂੰਨ ਪਾਰਲੀਮੈਂਟ 'ਚ ਪੇਸ਼ ਕੀਤੇ ਸੀ ਔਰ ਫਿਰ ਨਵੰਬਰ 'ਚ ਪਾਸ ਕੀਤੇ, ਉਹ ਤੋਂ ਬਾਅਦ ਕਈ ਸੈਸ਼ਨਸ ਚਾਹੇ ਵਕੀਲਾਂ ਦੇ ਹੈਗੇ ਨੇ, ਪੁਲਿਸ ਅਧਿਕਾਰੀਆਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਤੇ ਸਾਰਾ ਕੁਝ ਸਿਸਟਮ, ਕੋਰਟ ਦਾ ਸਿਸਟਮ।
ਜੀ ਹੂੰ ਹੂੰ
ਹੁਣ ਅੱਜ ਵੀ ਜਦੋਂ ਹੁਣ ਅਸੀਂ ਹਾਈ ਕੋਰਟ ਆਉਂਦੇ ਹਾਂ ਤਾਂ ਵਕੀਲਾਂ ਨਾਲ ਜਦੋਂ ਗੱਲ ਕਰਦੇ ਹਾਂ ਤੇ ਕੁਝ ਛੋਟੇ-ਮੋਟੇ ਲੂਪ ਹੋਲਸ ਵਕੀਲ ਵੀ ਦੱਸਦੇ ਨੇ ਕਿ ਇਹ ਚੀਜ਼ਾਂ ਹੋ ਸਕਦੀਆਂ ਨੇ। ਜਿਵੇਂ ਮੈਂ ਇੱਕ ਛੋਟਾ ਜਿਹਾ ਤੁਹਾਨੂੰ ਗੱਲ ਦੱਸਦਾ ਕਿ ਕਈ ਸੀਨੀਅਰ ਐਡਵੋਕੇਟਸ ਅੱਜ ਮੈਨੂੰ ਮਿਲੇ ਆ, ਉਹਨਾਂ ਨੇ ਦੱਸਿਆ ਕਿ ਜਿਵੇਂ ਅੱਜ ਇੱਕ ਜੁਲਾਈ ਤੋਂ ਇਹ ਕਾਨੂੰਨ ਲਾਗੂ ਹੋ ਗਏ, ਕੱਲ ਤੱਕ ਜਿਹੜੀ ਐਫ ਆਈ ਆਰ ਹੋਈਆਂ ਆਈ ਪੀ ਸੀ ਦੇ ਤਹਿਤ ਹੋਈਆਂ ਨੇ, ਲੇਕਿਨ ਅੱਜ ਭਾਰਤੀ ਨਿਆਂ ਸੰਹਿਤਾ ਦੇ ਅੰਡਰ ਐਫ ਆਈ ਆਰ ਹੋਣਗੀਆਂ।
ਹਾਂ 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 ਹੂੰ।
ਲੇਕਿਨ ਜੇ ਕਿਸੇ ਨੇ ਕੱਲ ਕੋਈ ਸ਼ਿਕਾਇਤ ਦਰਜ ਕਰਾਈ ਸੀ ਲੇਕਿਨ ਐਫ ਆਈ ਆਰ ਹਜੇ ਤੱਕ ਨਹੀਂ ਹੋਈ, ਸ਼ਿਕਾਇਤ ਦਰਜ ਹੈ, ਉਹ ਐਫ ਆਈ ਜੇ ਅੱਜ ਜਾਂ ਕੱਲ ਉਹ ਸ਼ਿਕਾਇਤ ਤੇ ਐਫ ਆਈ ਆਰ ਹੋਊਗੀ ਤਾਂ ਉਹ ਐਫ ਆਈ ਆਰ ਕਿਸ ਵਿੱਚ ਹੋਏਗੀ?
ਹੂੰ ਹੂੰ ਉਹ ਉਹ ਉਸ ਤੇ ਕਿਹੜਾ ਧਾਰਾ ਲੱਗੇਗੀ?
ਆਈਪੀਸੀ ਚ ਹੋਏਗੀ ਜਾਂ ਭਾਰਤੀ ਨਿਆਂ ਸੰਹਿਤਾ ਵਿੱਚ ਹੋਏਗੀ?
ਹੂੰ
ਇਹ ਕੁਝ ਛੋਟੀ ਮੋਟੀ ਚੀਜ਼ਾਂ ਨੇ, ਕਿਉਂਕਿ ਜਿਵੇਂ ਜਿਵੇਂ ਹੁਣ ਕੇਸਿਸ ਆਣਗੇ, ਹੁਣ ਅੱਜ ਵੀ ਪੰਜਾਬ 'ਚ ਕਈ ਜਗ੍ਹਾ ਤੇ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਜਾਂ ਦੂਸਰੇ ਰਾਜਾਂ ਵਿੱਚ ਹੋਈਆਂ ਹੋਣੀਆਂ ਐਫ ਆਈ ਆਰਾਂ।
ਹੂੰ ਬਿਲਕੁਲ
ਹੁਣ ਜਿਵੇਂ ਜਿਵੇਂ ਬੇਲ ਮੈਟਰਸ ਆਣਗੇ ਕੋਰਟ ਵਿੱਚ, ਹੁਣ ਦੇਖਣਾ ਪੈਣਾ ਦੋਵੇਂ ਪੈਰਲਲ ਚੱਲਣਗੇ ਕੇਸਿਸ, ਕਿਉਂਕਿ ਪੁਰਾਣੇ ਤਾਂ ਸਾਰੇ ਕਾਨੂੰਨ ਸਾਰੇ ਆਈਪੀਸੀ ਤੇ, ਸੀਆਰਪੀਸੀ ਤੇ, ਲੇਕਿਨ ਹੁਣ ਨਵਾਂ ਤੇ ਨਵੇਂ, ਇਹ ਦੋਵੇਂ ਕੋਰਟਸ ਦੇ ਉੱਤੇ ਵੀ ਬਰਡਨ ਰਹੇਗਾ, ਉਹਨਾਂ ਨੂੰ ਤੈਅ ਕਰਨਾ ਪਏਗਾ।
ਜੀ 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 ਹੂੰ
ਹਾਲਾਂਕਿ ਸਾਰੇ ਜੁਡੀਸ਼ਰੀ ਨੂੰ ਟ੍ਰੇਨਿੰਗ ਦਿੱਤੀ ਗਈ ਹੈ, ਪੁਲਿਸ ਨੂੰ ਟ੍ਰੇਨਿੰਗ ਦਿੱਤੀ ਗਈ ਹੈ, ਐਡਵੋਕੇਟਸ, ਐਡਵੋਕੇਟ ਜਨਰਲ ਆਫਿਸ, ਸਰਕਾਰੀ ਵਕੀਲਾਂ ਨੂੰ ਇਹ ਟ੍ਰੇਨਿੰਗ ਤਾਂ ਦਿੱਤੀ ਗਈ ਹੈ, ਲੇਕਿਨ ਹੁਣ ਦੇਖੋ ਕਿੰਨੇ ਕਾਰਗਰ ਤਰੀਕੇ ਨਾਲ ਇਹਨਾਂ ਨੂੰ ਚਲਾਇਆ ਜਾ ਸਕਦਾ।
ਹੂੰ
Welcome ਤੱਕ ਸਾਰੇ ਵਕੀਲਾਂ ਨੇ ਕੀਤਾ ਕਿ ਕਈ ਚੀਜ਼ਾਂ ਟਾਈਮ ਬਾਉਂਡ ਜਿਹੜੀ ਕੀਤੀਆਂ ਨੇ ਕਿ ਲੋਕਾਂ ਨੂੰ ਇਨਸਾਫ ਜ਼ਰਾ ਜਲਦੀ ਮਿਲ ਸਕਦਾ ਹੈ। ਥਾਣਿਆਂ ਨੂੰ ਕੰਟਰੋਲ ਕੀਤਾ ਗਿਆ ਕਿ ਤੁਸੀਂ ਆਪਣੀ ਤਫਤੀਸ਼ ਇੰਨੇ ਦਿਨਾਂ 'ਚ ਪੂਰੀ ਕਰ।
ਬਿਲਕੁਲ ਠੀਕ। ਹੂੰ ਚਲੋ, ਥੋੜਾ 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 ਸਮਾਂ ਲੱਗੇਗਾ, ਪਰ ਮੈਨੂੰ ਲੱਗਦਾ ਹੈ ਕਿ ਜੇ ਸਹੀ ਤਰੀਕੇ ਨਾਲ ਇਹ ਸਾਰਾ ਕੁਝ ਲਾਗੂ ਹੋ ਜਾਂਦਾ ਤਾਂ ਜਿਹੜੀ ਇਹਦੇ ਪਿੱਛੇ ਭਾਵਨਾ ਹੈਗੀ ਹੈ ਕਿ ਜਲਦ ਤੋਂ ਜਲਦ ਇਨਸਾਫ ਮਿਲੇ ਤੇ ਸਖਤ ਤੋਂ ਸਖਤ ਸਜ਼ਾ ਮਿਲੇ ਅਪਰਾਧੀਆਂ ਨੂੰ, ਉਹ ਉਹ ਪੂਰੀ ਹੁੰਦੀ ਨਜ਼ਰ ਆ ਰਹੀ ਹੈ। ਬਹੁਤ ਬਹੁਤ ਧੰਨਵਾਦ ਪ੍ਰੀਤ ਮਹਿਤਾ ਇਸ ਤਮਾਮ ਜਾਣਕਾਰੀ ਦੇ ਲਈ। ਸੋ ਇਹ ਹਰ ਆਮ ਖਾਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੁਲਕ ਦੇ ਕਾਨੂੰਨ ਦੇ ਵਿੱਚ ਜੇ ਕੁਝ ਤਬਦੀਲੀਆਂ ਹੋਈਆਂ ਨੇ ਤਾਂ ਕੀ ਤਬਦੀਲੀਆਂ ਹੋਈਆਂ ਨੇ, ਤੁਹਾਡੇ ਆਸੇ-ਪਾਸੇ ਕਿਸੇ ਵੀ ਤਰ੍ਹਾਂ ਦਾ ਕੋਈ ਅਪਰਾਧ ਹੁੰਦਾ ਤਾਂ ਕਿਹੜੀਆਂ ਧਾਰਾਵਾਂ ਦੇ ਤਹਿਤ ਸਜ਼ਾ ਹੋਏਗੀ, ਕਿੱਥੇ ਕਿੱਥੇ ਲੂਪ ਹੋਲ ਨੇ, ਇਹ ਆਮ ਲੋਕਾਂ ਦੀ ਸਮਝ ਦੇ ਵਿੱਚ ਆਉਣਾ ਬੜਾ ਜ਼ਰੂਰੀ ਸੀ। ਇਸ ਕਰਕੇ ਇਹ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।